ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਹਾਂ ਪ੍ਰਿੰਸ ਰੰਧਾਵਾ ਤੇ ਮੇਰੇ ਨਾਲ ਬੈਠੇ ਨੇ ਸਾਡੇ ਵੱਡੇ ਭਾਜੀ ਪਰਮ ਜੀ ਤੇ ਮੇਰੇ ਵੱਡੇ ਭਾਜੀ ਰਮੀ ਰੰਧਾਵਾ ਜੀ। ਸਾਡੀ ਵੀਡੀਓ ਬਣਾ ਰਹੇ ਨੇ ਸਾਡੇ ਬਹੁਤ ਹੀ ਪਿਆਰੇ ਵੀਰ ਹਰ ਪਰਫਾਰਮਰ ਜੀ, ਤੇ ਇਹਨਾਂ ਨੇ ਹੁਕਮ ਕੀਤਾ ਕਿ ਇੱਕ ਦੋ ਲਾਈਨਾਂ ਹੋਰ, ਇੱਕ ਦੋ ਗੀਤ ਹੋਰ ਤੁਹਾਡੀ ਨਜ਼ਰ ਕਰ ਰਹੇ ਹਾਂ, ਜਰਾ ਸੁਣਿਓ। ਕਹਿੰਦਾ,
ਹੋ ਨਾਲ ਗਵਾਂਢ ਵਿਗਾੜੀ ਲੋਕੋ ਚੰਗੀ ਨਹੀਂ ਹੁੰਦੀ।
ਓਏ ਸਿੱਧੇ ਰਸਤੇ ਜਾਂਦਿਆਂ ਦੀ ਕਦੇ ਭੰਡੀ ਨਹੀਂ ਹੁੰਦੀ।
ਓ ਨਾਲ ਗਵਾਂਢ ਵਿਗਾੜੀ ਲੋਕੋ ਚੰਗੀ ਨਹੀਂ ਹੁੰਦੀ।
ਓਏ ਸਿੱਧੇ ਰਸਤੇ ਜਾਂਦਿਆਂ ਦੀ ਕਦੇ ਭੰਡੀ ਨਹੀਂ ਹੁੰਦੀ।
ਓ ਹੁੰਦੀ ਵਸੋਂ ਬਾਹਰ ਜਵਾਨੀ ਚੜ੍ਹਦੀ ਮਾੜੀ ਐ।
ਓਏ ਹੋਵੇ ਧੀ ਜਵਾਨ ਗਲੀ ਵਿੱਚ ਖੜਦੀ ਮਾੜੀ ਐ।
ਓ ਹੋਵੇ ਧੀ ਜਵਾਨ ਗਲੀ ਵਿੱਚ ਖੜਦੀ ਮਾੜੀ ਐ।
ਓਏ ਉਹ ਕਾਹਦਾ ਏ ਮਿੱਤਰ ਜਿਹੜਾ ਪੜਦੇ ਹੀ ਫੋਲ ਜਾਵੇ।
ਓ ਕਾਹਦਾ ਏ ਪੁੱਤ ਸਾਊ ਜੋ ਮਾਪਿਆਂ ਮੂਹਰੇ ਹੀ ਬੋਲ ਜਾਵੇ।
ਓ ਸਿਰ ਕਦੇ ਨਹੀਂ ਚੱਕਦਾ ਜਿਹਦੀ ਨਾਰ ਬਿਮਾਰੀ ਐ।
ਓ ਹੋਵੇ ਧੀ ਜਵਾਨ ਗਲੀ ਵਿੱਚ ਖੜਦੀ ਮਾੜੀ ਐ।
ਅੱਗੇ ਗੱਲ ਕਰਦਾ।
ਜੀਨ ਸ਼ੀਨ ਨਾਲ।
ਓ ਜੀਨ ਸ਼ੀਨ ਨਾਲ ਫੱਬਦਾ ਨਹੀਂ ਚੂੜਾ ਮੁਟਿਆਰਾਂ ਨੂੰ।
ਓ ਸਿਰ ਤੇ ਟੋਪੀ ਪਾਉਣਾ ਸੌਂਦਾ ਨਹੀਂ ਸਰਦਾਰਾਂ ਨੂੰ।
ਓ ਜੀਨ ਸ਼ੀਨ ਨਾਲ ਫੱਬਦਾ ਨਹੀਂ ਚੂੜਾ ਮੁਟਿਆਰਾਂ ਨੂੰ।
ਓ ਸਿਰ ਤੇ ਟੋਪੀ ਪਾਉਣਾ ਸੌਂਦਾ ਨਹੀਂ ਸਰਦਾਰਾਂ ਨੂੰ।
ਓਏ ਥਾਣੇ ਤੇ ਕਚਹਿਰੀ ਟੌਰੀਂ ਕੱਪੜੇ ਪਾਈਏ ਨਾ। ਓਏ ਮਿਲਦਾ ਵਿੱਚ ਨਸੀਬਾਂ ਥਾਂ ਥਾਂ ਹੱਥ ਵਿਖਾਈਏ ਨਾ। ਓਏ ਮਿਲਦਾ ਵਿੱਚ ਨਸੀਬਾਂ ਥਾਂ ਥਾਂ ਹੱਥ ਵਿਖਾਈਏ ਨਾ। ਹੋ ਮਰੇ ਨਾ ਬੁਢਾਪੇ ਵਿੱਚ ਮਾਪਿਆਂ ਦਾ ਪੁੱਤ ਨਾ ਕੋਈ ਪਤੀ ਨਾਰ ਦਾ।
ਓਏ ਔਖੀ ਵੇਲੇ ਛੱਡੀਏ ਨਾ ਹੱਥ ਫੜ ਕੇ ਵੀ ਕਿਸੇ ਮੁਟਿਆਰ ਦਾ।
ਹੋ ਮਰੇ ਨਾ ਬੁਢਾਪੇ ਵਿੱਚ ਮਾਪਿਆਂ ਦਾ ਪੁੱਤ ਨਾ ਕੋਈ ਪਤੀ ਨਾਰ ਦਾ।
ਓਏ ਔਖੀ ਵੇਲੇ ਛੱਡੀਏ ਨਾ ਹੱਥ ਫੜ ਕੇ ਵੀ ਕਿਸੇ ਮੁਟਿਆਰ ਦਾ।
ਓ ਯਾਰੀਆਂ ਨਿਭਾਈਏ ਜਾਨ ਵਾਰ ਕੇ, ਓ ਪਿੱਠ ਨਾ ਦਿਖਾਈਏ ਮਿੱਤਰੋ।
ਓ ਯਾਰੀ ਲਾ ਕੇ ਯਾਰ ਦੀ ਜੇ ਭੈਣ ਤੱਕਣੀ ਨਾ, ਯਾਰੀ ਲਾਈਏ ਮਿੱਤਰੋ।
ਓ ਯਾਰੀ ਲਾ ਕੇ ਯਾਰ ਦੀ ਜੇ ਭੈਣ ਤੱਕਣੀ ਨਾ, ਯਾਰੀ ਲਾਈਏ ਮਿੱਤਰੋ। ਓਏ ਕਰਦੇ ਨੇ ਲੋਕੀ ਵਿਸ਼ਵਾਸ ਉਸ ਦਾ ਜੋ ਕਰੇ ਦਗੇਬਾਜ਼ੀਆਂ।
ਓ ਹੁੰਦਾ ਨਹੀਂ ਵਿਕਾਸ ਕਦੇ ਉਸ ਪਿੰਡ ਦਾ ਵੀ ਜਿੱਥੇ ਧੜੇ ਬਾਜ਼ੀਆਂ।
ਓਏ ਹੱਕ ਸੱਚ ਤੇ ਗਰੀਬਾਂ ਲਈ ਜੋ ਲੜਦਾ ਉਹਨੂੰ ਹੀ ਵੋਟ ਪਾਈਏ ਮਿੱਤਰੋ।
ਓ ਯਾਰੀ ਲਾ ਕੇ ਯਾਰ ਦੀ ਜੇ ਭੈਣ ਤੱਕਣੀ ਨਾ, ਯਾਰੀ ਲਾਈਏ ਮਿੱਤਰੋ। ਓ ਯਾਰੀ ਲਾ ਕੇ ਯਾਰ ਦੀ ਜੇ ਭੈਣ ਤੱਕਣੀ ਨਾ, ਯਾਰੀ ਲਾਈਏ ਮਿੱਤਰੋ।
ਹੋ ਬਿਨਾਂ ਬੁਲਾਇਆਂ ਕਦੇ ਕਿਸੇ ਦੇ ਘਰ ਨਹੀਂ ਜਾਈਦਾ।
ਓ ਦੁਸ਼ਮਣ ਆ ਜੇ ਘਰੇ ਤੇ ਮੱਥੇ ਵੱਟ ਨਹੀਂ ਪਾਈਦਾ।
ਓ ਬਿਨਾਂ ਬੁਲਾਇਆਂ ਕਦੇ ਕਿਸੇ ਦੇ ਘਰ ਨਹੀਂ ਜਾਈਦਾ।
ਓ ਦੁਸ਼ਮਣ ਆ ਜੇ ਘਰੇ ਤਾਂ ਮੱਥੇ ਵੱਟ ਨਹੀਂ ਪਾਈਦਾ।
ਓਏ ਵੈਰੀ ਹੱਥੋਂ ਲੈ ਕੇ ਕਦੇ ਕੋਈ ਚੀਜ਼ ਬਈ ਖਾਈਏ ਨਾ।
ਓ ਸੱਪ ਸ਼ੇਰ ਤੇ ਜੱਟ ਕਦੇ ਵੀ ਸੁੱਤਾ ਠਾਈਏ ਨਾ।
ਓਏ ਸੱਪ ਸ਼ੇਰ ਤੇ ਜੱਟ ਕਦੇ ਵੀ ਸੁੱਤਾ ਠਾਈਏ ਨਾ। ਓ ਗੰਜੀ ਦੇ ਸਿਰ ਉੱਤੇ ਜਾਂਦੀਆਂ ਮੀਡੀਆਂ ਗੁੰਦੀਆਂ ਨਾ।
ਓ ਗੁੱਝੇ ਪੀਰ ਅੱਖ ਫਣ ਨੂੰ ਕਦੇ ਜੇਬਾਂ ਹੁੰਦੀਆਂ ਨਾ।
ਓ ਗੰਜੀ ਦੇ ਸਿਰ ਉੱਤੇ ਜਾਂਦੀਆਂ ਮੀਡੀਆਂ ਗੁੰਦੀਆਂ ਨਾ।
ਓ ਗੁੱਝੇ ਪੀਰ ਅੱਖ ਫਣ ਨੂੰ ਕਦੇ ਜੇਬਾਂ ਹੁੰਦੀਆਂ ਨਾ।
ਓਏ ਜੇ ਹੈ ਨੀ ਹਿੱਕ ਵਿੱਚ ਜ਼ੋਰ, ਕਦੇ ਵੀ ਮਿਰਜ਼ਾ ਗਾਈਏ ਨਾ।
ਓ ਸੱਪ ਸ਼ੇਰ ਤੇ ਜੱਟ ਕਦੇ ਵੀ ਸੁੱਤਾ ਠਾਈਏ ਨਾ।
ਓਏ ਸੱਪ ਸ਼ੇਰ ਤੇ ਜੱਟ ਕਦੇ ਵੀ ਸੁੱਤਾ ਠਾਈਏ ਨਾ। ਅੱਗੇ ਗੱਲ ਕਰਦਾ। ਓਏ ਬਹੁਤਾ ਮੂੰਹ ਕਦੇ ਲਾਈਏ ਨਾ ਰੰਨਾਂ ਬਦਕਾਰਾਂ ਨੂੰ।
ਓ ਭੇਤ ਕਦੇ ਨਾ ਦਈਏ ਮਿੱਤਰੋ ਪੁਲਸੀਏ ਯਾਰਾਂ ਨੂੰ।
ਓਏ ਬਹੁਤਾ ਮੂੰਹ ਕਦੇ ਲਾਈਏ ਨਾ ਰੰਨਾਂ ਬਦਕਾਰਾਂ ਨੂੰ।
ਓ ਭੇਤ ਕਦੇ ਨਾ ਦਈਏ ਮਿੱਤਰੋ ਪੁਲਸੀਏ ਯਾਰਾਂ ਨੂੰ।
ਓਏ ਚੋਰਾਂ ਦੇ ਸੰਗ ਬਹਿ ਕੇ ਆਪਣੀ ਕਦਰ ਘਟਾਈਏ ਨਾ।
ਓ ਸੱਪ ਸ਼ੇਰ ਤੇ ਜੱਟ ਕਦੇ ਵੀ ਸੁੱਤਾ ਠਾਈਏ ਨਾ।
ਓਏ ਬਿਹਤਰ ਹੈ ਹੁਣ ਕਿਸੇ ਨਾਲ ਵੀ ਪੱਗ ਵਟਾਈਏ ਨਾ।
ਓ ਸੱਪ ਸ਼ੇਰ ਤੇ ਜੱਟ ਕਦੇ ਵੀ ਸੁੱਤਾ ਠਾਈਏ
ਲਾਸਟ ਵਿੱਚ ਇੱਕ ਸ਼ੇਰ ਸੀ ਜੋ ਸਾਰੇ ਮੇਰੇ ਵੀਰ ਗੌਰ ਕਰਿਓ, ਜੋ ਸਾਡੀ ਅੱਜ ਕੱਲ ਸਭਿਅਤਾ ਜੋ ਜਿਹੜੇ ਮੋੜ ਵੱਲ ਜਾ ਰਹੀ ਹੈ। ਕਹਿੰਦਾ ਹੈ, ਓਏ ਅੱਜ ਕੱਲ ਦੇ ਇਨਸਾਨੋਂ ਬਾਤ ਵਿਚਾਰੀ ਜੇ।
ਓ ਬੁੱਕਲ ਦੇ ਵਿੱਚ ਮੂੰਹ ਦੇ ਕੇ ਝਾਤੀ ਮਾਰੀ ਜੇ।
ਓਏ ਸਾਡੇ ਨਾਲੋਂ ਪਸ਼ੂ ਪਰਿੰਦੇ ਚੰਗੇ ਨੇ।
ਓਏ ਉਹਨਾਂ ਦਾ ਸੱਤ ਵੇਖੋ ਭਾਵੇਂ ਨੰਗੇ ਨੇ।
ਓਏ ਅੰਮ੍ਰਿਤ ਛਕ ਕੇ ਨੀ ਭੰਗ ਕਰੀਦਾ,
ਓ ਸੂਟੇ ਵਾਲੇ ਬੰਦੇ ਦਾ ਨੀ ਸੰਗ ਕਰੀਦਾ।
ਓਏ ਅੰਮ੍ਰਿਤ ਛਕ ਕੇ ਨੀ ਭੰਗ ਕਰੀਦਾ।
ਓ ਸੂਟੇ ਵਾਲੇ ਬੰਦੇ ਦਾ ਨੀ ਸੰਗ ਕਰੀਦਾ।
ਓ ਮਿੱਤਰੋ, ਸਮਾਨ ਹੱਡੀ ਜਾਂਦੇ ਰਚਦਾ, ਹਾਂ ਬਈ ਜਾਂਦੇ ਰਚਦਾ। ਓ ਰੰਨਾਂ ਦਾ ਸ਼ੌਕੀਨ ਅਤੇ
ਓ ਰੰਨਾਂ ਦਾ ਸ਼ੌਕੀਨ ਅਤੇ ਜੂਏਬਾਜ਼ ਬਹੁਤਾ ਚਿਰ ਨਹੀਂ।